ਬਸ 41,000 ਦੀ ਦੇ ਦੇਣੀ, ਮੁੱਲ ਭਲਾ 50 ਕਰਾ।
ਸਿਰਫ 41,000 ਦੀ?
ਮੈਂ ਨਾ 41 ਦੀ ਯਾਰ, ਜਿਹੜਾ ਲੈ ਗਿਆ ਯਾਦ ਕਰੂ।
ਲਓ।
ਆਂਦੇ ਵੀ ਅਗਲਾ 5-4 ਦਿਨ ਚੋਲੇ, ਫੋਨ ਕਰਦੇ ਬਾਈ ਲੱਤਾਂ ਮਾਰਦੀ ਆ, ਮੋੜ ਕੇ ਬਣਾਉਂਗਾ। ਉਹ ਗੱਲਾਂ ਨਹੀਂ ਤੇਰੀ ਵੀਡੀਓ 'ਚ ਕਹਿਤੀ ਜਿਹੜੀ ਇਹ ਲੱਤਾਂ ਮਾਰਦੀ ਹੋਵੇ।
ਲੈ ਵੀ
ਇਹ ਤਾਂ ਵੀਰੇ ਮੁੱਲ ਨਾ ਮੁੱਲ ਕਰਾਉਣ ਨੂੰ ਭਲਾ 60 ਕਰਾ ਲਾ, ਪਰ ਆਪਣੇ ਨਾਲ ਦਾ ਮੁੱਲ ਨਹੀਂ ਲੋਕਾਂ ਨੇ ਕਰਨਾ ਅੱਜ।
ਠੀਕ ਆ ਬਾਈ।
ਹਾਂ।
ਇਹ ਕਿੰਨੇ?
ਮੰਨ ਕੇ ਜਿਹੜਾ ਮਰਜੀ ਦੋ ਟਾਈਮ ਚੋਲੇ ਆਪਣੇ ਲੋ, ਆਪਾਂ ਨੂੰ ਕੋਈ ਧੜਕੂ ਨਹੀਂ ਕਿਉਂਕਿ ਦੁੱਧ ਹੈਗਾ। ਬਾਕੀ ਸੀਲ ਸਲੱਗ ਇੰਨੀ ਆ ਵੀ ਜਿਹਨੇ ਗਾਂ ਵੀ ਨਹੀਂ ਨਾ ਰੱਖੀ, ਮੇਰਾ ਮਤਲਬ ਪਹਿਲੀ ਵਾਰ ਵੀ ਰੱਖਣੀ, ਉਹ ਭੈਣ ਭਰਾ ਲੈ ਜੇ।
ਲੱਗਿਆ ਹੋਇਆ ਸੋਹਣਾ।
ਹੱਥੀਂ ਚੋਲਾ, ਮਸ਼ੀਨ ਨਾਲ ਚੋਲਾ, ਜਿਵੇਂ ਮਰਜੀ ਚੋਲਾ, ਐ ਭਾਫ ਨਹੀਂ ਕੱਢਦੀ।
ਭਾਫ ਨਹੀਂ ਕੱਢਦੀ।
ਇੰਨੀਆਂ ਕੁ।
ਠੀਕ ਆ ਬਾਈ, ਗੱਲ ਪੂਰੀ ਟੌਪ ਦੀ, ਹਜੇ ਢਿੱਲਾਂ ਵੀ ਪਈਆਂ
ਕੇ ਸੂਗੀ ਯਾਰ, ਇੰਨਾ ਲੇਵਾ, ਬਾਕੀ ਲੰਮੀ ਵੱਡੀ ਵਹਿੜ ਆ, ਹੋਰ ਕੋਲੇ ਹੁੰਦੀ ਤਾਂ 90 ਕਰਨਾ ਸੀ
ਬੇਲ ਬੂਲ ਦੀ ਬਾਈ ਬਹੁਤ ਸੋਹਣੀ ਆ, ਬਰੀਡ ਦੇ ਵਿੱਚ ਚੰਗੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆ ਬਾਈ ਬੇਅੰਤ ਕੋਲੇ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ ਤਿੰਨ ਨਗੀਨੇ ਪੀਸ ਜਿਹੜੇ ਆਪਾਂ ਸ਼ੂਟ ਕਰੇ ਆ, ਦੋ ਜਿਹੜੇ ਸੂਏ ਸਵਾਏ ਤੇ ਇੱਕ ਜਿਹੜਾ ਸੂਣ ਵਾਲਾ। ਬਹੁਤ ਚੰਗੀ ਕੁਆਲਿਟੀ ਦੇ ਤਿੰਨੇ ਨਗ ਹੋਣਗੇ। ਜਾਣਕਾਰੀ ਸਾਰੀ ਲੈ ਕੇ ਦੇਵਾਂਗੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਰੇਟ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ। ਕੋਈ ਵੀ ਜਾਨਵਰ ਖਰੀਦਣ ਵਾਲੀ ਤਸੱਲੀ ਪਰ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ। ਗੱਲਬਾਤ ਆਪਾਂ ਬਾਈ ਬੇਅੰਤ ਨਾਲ ਕਰਦੇ ਹਾਂ। ਬਾਈ ਪਹਿਲਾਂ ਤਾਂ ਸਵਾਗਤ ਹੈ ਜੀ।
ਸਵਾਗਤ ਹੈ ਬਾਈ, ਤੁਹਾਡਾ ਵੀ ਸਵਾਗਤ ਹੈ ਫਾਰਮ ਤੇ ਆਉਣ ਦਾ।
ਤੇ ਬਾਈ ਗੱਲਬਾਤ ਕਰੀਏ ਆਪਾਂ ਰੇਟਾਂ ਦੀ ਹਨਾ, ਤੇ ਰੇਟ ਆਪਣੇ ਪਹਿਲਾਂ ਵੀ ਦੇਣ ਲੈਣ ਵਾਲੇ ਹੁੰਦੇ ਹਨਾ, ਨੇੜਲੇ ਰੇਟ ਹੁੰਦੇ ਹਨਾ?
ਹਾਂਜੀ ਵੀਰੇ।
ਅੱਜ ਦੇ ਰੇਟ ਵੀ ਬਾਈ ਉਹੋ ਜਿਹੇ ਹੋਣਗੇ?
ਹਾਂ, ਅੱਜ ਵੀ ਵੀਰੇ ਜਮਾਂ ਮੁੱਲ ਨੇੜ ਦੇ ਹੋਣਗੇ।
ਠੀਕ ਹੈ ਬਾਈ।
ਜਿੱਥੋਂ ਹੁਣ ਨਾ ਗਾਂ ਲਈ ਗਈ, ਉਹ ਲੈ ਵੀ ਨਹੀਂ ਸਕਦਾ।
ਉਹ ਲੈ ਨਹੀਂ ਸਕਦਾ ਜਮਾਂ ਨੇੜੇ ਵਾਲੇ ਆ।
ਕਿਉਂਕਿ ਮੁੱਲ ਆਪਣੇ ਜਮਾਂ ਨੇੜੇ ਵਾਲੇ ਹੁੰਦੇ।
ਗੱਲਬਾਤ ਆਪਾਂ ਪਹਿਲੀ ਇਹਦੇ ਤੋਂ ਸਟਾਰਟ ਕਰੀਏ ਸੂਏ ਸਵਾਏ ਨਗ ਤੋਂ ਬਾਈ, ਤੇ ਕਿੰਨੇ ਕੁ ਦਿਨਾਂ ਦਾ ਸੂਆ ਬਾਈ ਬੇਅੰਤ ਦਾ?
ਇਹ ਵੀਰੇ 13 ਕੁ ਦਿਨਾਂ ਦੀ ਸੂਈ ਆ, 12-13 ਦਿਨ ਦੀ।
ਠੀਕ ਆ ਵੀਰੇ।
ਮਗਰ ਇਹਦੇ ਬੱਚਾ ਵੀਰੇ।
ਮਗਰ ਬੱਚਾ।
ਹਾਂ, 14 ਲੀਟਰ ਦੁੱਧ ਆ, ਅਗਲਾ 13 ਮੰਨ ਕੇ ਜਿਹੜਾ ਮਰਜੀ ਦੋ ਟਾਈਮ ਚੋਲੇ ਆਪਣੇ ਲੋ, ਆਪਾਂ ਨੂੰ ਕੋਈ ਧੜਕੂ ਨਹੀਂ ਕਿਉਂਕਿ ਦੁੱਧ ਹੈਗਾ। ਬਾਕੀ ਸੀਲ ਸਲੱਗ ਇੰਨੀ ਆ ਵੀ ਜਿਹਨੇ ਗਾਂ ਵੀ ਨਹੀਂ ਨਾ ਰੱਖੀ, ਮੇਰਾ ਮਤਲਬ ਪਹਿਲੀ ਵਾਰ ਵੀ ਰੱਖਣੀ, ਉਹ ਭੈਣ ਭਰਾ ਲੈ ਜੇ।
ਠੀਕ ਆ ਬਾਈ।
ਗਾਂ ਲੱਤ ਵੀ ਮਾਰ ਜੇ ਕਿਸੇ ਦੇ ਘਰੇ।
ਠੀਕ ਆ ਬਾਈ।
ਤੇ ਆਪਾਂ ਨੂੰ ਗਾਂ ਵਾਪਸ ਕਰ ਦੇਵੇ।
ਵਾਪਸ ਕਰ ਲੇ।
ਹਾਂ, ਵੀ ਇੰਨੀ ਜਲੀ ਆਪਦੀ 5-4 ਦਿਨ ਚੋਲੇ। ਹਾਂ। ਜੇ ਗਾਂਆਂ ਲੱਤਾਂ ਮਾਰਦੀਆਂ, ਗਾਂ ਕੋਈ ਵੀ ਇਹ ਚ ਗਰਮ ਹੋਵੇ ਇਹ ਚੋਂ, ਮੇਰਾ ਮਤਲਬ ਸੂਈਆਂ ਸਵਾਈਆਂ ਗਾਈਆਂ ਜਿਵੇਂ, ਤੇ ਅਗਲਾ ਚੋ ਕੇ ਆਪਦੀ ਲੈ ਸਕਦਾ।
ਇਹ ਹੁਣ ਦੋਨੇ ਚੀਜ਼ਾਂ ਦੀ ਗਾਰੰਟੀ ਹੋ ਗਈ, ਦੁੱਧ ਵੀ ਬਾਈ ਕਹਿੰਦਾ ਚੋ ਲਵੇ ਚਾਹੇ ਘਰੇ ਆ ਕੇ, ਜੇ ਘਰੇ ਆ ਕੇ ਲੱਤ ਵੀ ਮਾਰਦੀ ਉਹ ਵੀ ਗਾਰੰਟੀ ਹੈ ਨਾ।
ਹਾਂ, ਬਾਕੀ ਅਗਲੇ ਦੀ ਸੇਵਾ ਦਾ ਹੁੰਦਾ, ਜੇ ਜੀ ਸੇਵਾ ਕਰੂ ਉਹ ਜਿਹਾ ਪਾਊਗਾ, ਉਹ ਜਿਹਾ ਕੱਢ ਲੂਗਾ।
ਪਾਲੂਗਾ, ਆਪਣੀ ਜ਼ਿੰਮੇਵਾਰੀ ਇੱਥੋਂ ਚਵਾ ਲਵੇ ਅਗਲਾ, ਚਾਹੇ 2, 3, 4 ਜਿੰਨੇ ਡੰਗ ਮਰਜ਼ੀ ਚੋਲੇ।
ਕੋਈ ਨਹੀਂ ਵੀਰੇ।
ਹਾਂ ਬਾਈ, ਖੋਲੀ ਕਰਾਂ ਮਾੜਾ ਜਿਹਾ, ਆਪਾਂ ਨੂੰ ਤੋਰ ਕੇ ਦਿਖਾਈਏ। ਬਾਕੀ ਜੇ ਗੱਲਬਾਤ ਕਰੀਏ ਆਪਾਂ ਆ ਇਹਦਾ ਜਿਹੜਾ ਤੁਸੀਂ ਬੱਚਾ ਦੇਖ ਰਹੇ ਹੋ ਤੇ ਤੁਹਾਨੂੰ ਦਿਖਾਉਣੇ ਆ, ਥਣਾਂ ਥੁਣਾਂ ਦੀ ਬਹੁਤ ਚੰਗੀ ਆ, ਸਫਾਈ ਦੇ ਵਿੱਚ ਜਿਹੜਾ ਲੇਵਾ ਲੱਗਿਆ ਹੋਇਆ ਵਾ, ਤੇ ਇੱਥੋਂ ਚੈੱਕ ਕਰੋ। ਬਰੀਡ ਦੇ ਵਿੱਚ ਆ ਬੇਅੰਤ, ਉਦਾਂ ਵੀ ਜਾਨ ਚ ਆ ਬਾਈ ਹਨਾ?
ਵੀਰੇ ਜਾਨ ਚ ਆ, ਬਾਕੀ ਦੁੱਧ ਵੀ ਸੰਘਣਾ ਹੋਊਗਾ ਇਹਦਾ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਥਣ ਬਹੁਤ ਸੋਹਣੇ ਆ ਬਾਈ ਚਾਰੇ।
ਹੋਊਗਾ। ਜਿਹਤੋਂ ਆਪਾਂ ਖਰੀਦੀ ਆ, ਉਹ ਕਹਿੰਦੇ ਵੀ 16-17 ਕਿਲੋ ਇਹਨੇ ਪਹਿਲਾਂ ਨੇ ਦਿੱਤਾ।
ਪਹਿਲਣ ਨੇ ਦਿੱਤਾ।
ਹਾਂ, ਬਾਕੀ ਇੰਨਾ ਪਿਆਉਣਾ ਵੀ ਇਹਨੂੰ ਚਾਹੀਦਾ। ਬਾਕੀ ਵੀਰੇ ਅਗਲੇ ਦੀ ਸੇਵਾ ਦਾ, ਕਿਉਂਕਿ ਵਪਾਰੀ ਨੇ ਤਾਂ ਨਫਾ ਲੈਣ ਨੂੰ ਲਿਆਂਦੀਆਂ ਹੁੰਦੀਆਂ ਚੀਜ਼ਾਂ ਹਨਾ।
ਬਿਲਕੁਲ।
ਸਾਫ ਵੇਖ ਕੇ ਸੁਥਰਾ ਲੈਣਾ ਪਸ਼ੂ ਹਨਾ।
ਠੀਕ ਆ ਬਾਈ।
ਬਾਕੀ ਮੇਰੇ ਭੈਣ ਭਰਾ ਨੇ ਜਿਹਨੇ ਲੈਣੀ ਉਹਦੀ ਆਪਦੀ ਸਮਝ।
ਇਹ ਆਪਾਂ ਬੇਅੰਤ ਬਾਈ ਅੱਜ ਦੇਣੀ ਕਿੰਨੇ ਦੀ ਆ?
ਇਹ ਤਾਂ ਵੀਰੇ ਮੁੱਲ ਨਾ ਮੁੱਲ ਕਰਾਉਣ ਨੂੰ ਭਲਾ 60 ਕਰਾ ਲਾ, ਪਰ ਆਪਣੇ ਨਾਲ ਦਾ ਮੁੱਲ ਨਹੀਂ ਲੋਕਾਂ ਨੇ ਕਰਨਾ ਅੱਜ।
ਠੀਕ ਆ ਬਾਈ।
ਹਾਂ।
ਇਹ ਕਿੰਨੇ ਦੀ ਦੇਣੀ ਆਪਾਂ?
ਆਪਾਂ ਦੇ ਦੇਣੀ ਅੱਜ 51,000 ਦੀ ਵੀਰੇ।
ਲਓ ਵੀ ਮਿੱਤਰੋ, ਸਿਰਫ 51,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਦੁੱਧ ਬਾਈ ਕਹਿੰਦਾ ਚਾਹੇ ਦੋ ਡੰਗ, ਚਾਹੇ ਤਿੰਨ ਡੰਗ, ਚਾਹੇ ਚਾਰ ਡੰਗ ਆਪਣੇ ਫਾਰਮ ਤੋਂ ਤੁਸੀਂ ਚੋ ਕੇ ਲੈ ਜਾ ਸਕਦੇ ਹੋ।
ਬਸ ਬਾਹਲੇ ਮੁੱਲਾਂ 'ਚ ਨਾ ਮੇਰਾ ਭੈਣ ਭਰਾ ਕਵੇ, ਆਪਣੇ ਮੁੱਲ ਨੇੜੇ ਦੇ ਹੀ ਹੁੰਦੇ ਆ ਵੀਰੇ।
ਕਿਉਂਕਿ ਐਦੂੰ ਹੁਣ ਬਾਈ
ਨੇੜੇ ਠੰਡੀਆਂ ਦੀਆਂ ਫੁੱਲ ਗਾਰੰਟੀਆਂ ਵੀਰੇ।
ਐਦੂੰ ਨੇੜੇ ਬਾਈ ਹੁਣ ਕੁਛ ਨਹੀਂ ਜਾਣਾ।
ਪੂਰੀ ਠੰਡੀ, ਆਈਂ ਬਹਿ ਜਾ ਭਲਾ ਲੈ। ਹਾਂ। ਕੂਨੀ ਆ, ਧਾਰਾਂ ਪਾਉਣੀ ਮਾਰਦੇ ਵੀ ਇੱਥੇ ਭੈੜਾ ਲੱਗਦਾ ਦੁੱਧ।
ਹਾਂ, ਬਾਕੀ ਬਾਈ ਗੱਲਬਾਤ ਜੇ ਆਪਾਂ ਗੱਲ ਕਰੀਏ ਤਾਂ ਥਣ ਬਾਹਲਾ ਨਜਾਇਜ਼ ਚੰਗਾ ਲੱਗਿਆ ਹੋਇਆ, ਸੋਹਣਾ ਥਣ।
ਹੱਥੀਂ ਚੋ ਲਾ, ਮਸ਼ੀਨ ਨਾਲ ਚੋ ਲਾ, ਜਿਵੇਂ ਮਰਜ਼ੀ ਚੋ ਲਾ, ਐ ਭਾਫ ਨਹੀਂ ਕੱਢਦੀ।
ਭਾਫ ਨਹੀਂ ਕੱਢਦੀ।
ਇੰਨੀਆਂ ਕੂਨੀਆਂ।
ਠੀਕ ਆ ਬਾਈ, ਗੱਲਬਾਤ ਕਰੀਏ ਬੇਅੰਤ ਨੰਬਰ ਵਾਲੀ ਦੀ, ਇਹਦੀ ਕੀ ਡਿਟੇਲ ਆ?
ਇਹ ਵੀਰੇ 10 ਦਿਨਾਂ ਦੀ ਸੂਈ ਆ, ਦੂਜਾ ਸੂਆ ਦੱਸਿਆ ਆਪਾਂ ਨੂੰ।
ਠੀਕ ਆ ਬਾਈ।
ਤੇ ਆਪਣੇ ਕੋਲੇ ਹੀ ਸੂਈ ਆ ਇਹ।
ਠੀਕ ਆ ਬਾਈ।
ਇਹਦਾ ਬੱਚਾ ਮਰ ਗਿਆ ਵੀਰੇ।
ਠੀਕ ਆ ਬਾਈ।
ਤੇ ਬੱਚੇ ਦੀ ਫੁੱਲ ਗਾਰੰਟੀ ਆ, ਆਪਣੇ ਕੋਲੇ ਵੀਡੀਓ ਵੀ ਹੈਗੀ ਆ।
ਠੀਕ ਆ ਬਾਈ।
ਤੇ ਜੇ ਅਗਲੇ ਨੇ, ਮੇਰਾ ਮਤਲਬ ਆਪਾਂ ਉਹੋ ਜਿਹਾ ਕੰਮ ਨਹੀਂ ਕਰਦੇ ਬੱਚਾ ਕਢਾ ਕੇ 10,000 ਮੂਹਰੇ ਵੱਟ ਲਈਏ।
ਬਿਲਕੁਲ ਬਾਈ।
ਜੇ ਮਰਿਆ ਆਪਾਂ ਮਰਿਆ ਕਹਿਣਾ, ਤੇ ਜਿਉਂਦਾ ਤੈਨੂੰ ਪਤਾ ਮੂਹਰੇ ਹੋਣਾ ਹੀ ਹੋਣਾ।
ਉਹ ਹੋਣਾ ਹੀ ਹੋਣਾ ਬਾਈ, ਹਨਾ।
ਆਪਣੇ ਜੇ ਕਿਸੇ ਨੇ ਲੈਣਾ ਵੀ, ਬੱਚੇ ਦੋ ਗਵਾਂਢ ਖੜੇ ਆ, ਆਪਾਂ ਨੂੰ ਦੋ ਵਾਰੀ ਕਹਿ ਗਏ ਬਾਈ ਜੇ ਲਾਉਣਾ ਤਾਂ ਲਾ ਲਾ।
<laughs>
ਮੈਂ ਕਿਹਾ ਵੀ ਭਰਾਵਾ ਆਪਾਂ ਨਾ ਤਾਂ ਇਹ ਕੰਮ ਕੀਤਾ ਤੇ ਨਾ ਕਰੀਏ।
ਨਾ ਆਪਾਂ ਕਰਨਾ ਉਹਦੇ ਨਾਲ। ਚੱਲ
ਜੇ ਮਰਿਆ ਤਾਂ ਬੱਚਾ ਮਰਿਆ ਹੀ ਕਹਿਣਾ।
ਠੀਕ ਆ ਬਾਈ।
ਉਹਦੇ ਨਾਲ ਆਪਾਂ ਸਾਰਾ ਪ੍ਰੂਫ ਆਪਣੇ ਕੋਲੇ ਬੱਚੇ ਦਾ, ਵੀਡੀਓ ਸੂੰ ਦੀ, ਜੇਰ ਦੀ ਸਾਰੀ ਹੈਗੀ ਆ, 10 ਦਿਨਾਂ ਦੀ ਸੂਈ ਆ।
ਬੇਅੰਤ, ਗੱਲ ਪਤਾ ਕੀ ਹੈ ਬਾਈ, ਬੱਚਾ ਲਾ ਕੇ ਵੇਚਣ ਦੇ ਨਾਲ ਆਪਾਂ ਜਾਨਵਰ ਦਾ 5-4 ਹਜ਼ਾਰ ਰੁਪਏ, 10,000 ਚੱਲ ਵੱਧ ਵੱਟ ਲਾਂਗੇ, ਪਰ ਜਿਹੜੀ ਇੱਜ਼ਤ ਬਣੀ ਹੋਈ ਆਪਣੇ ਹਨਾ ਵਪਾਰ ਲਾਈਨ ਦੇ ਵਿੱਚ, ਉਹ ਚੀਜ਼ ਤੋਂ ਆਪਾਂ ਕਿਤੇ ਨਾ ਕਿਤੇ ਝੂਠੇ ਪੈ ਜਾਂਦੇ।
ਹਾਂ ਵੀਰੇ, ਤਾਂ ਹੀ ਮਾਲ ਵਿਕਦਾ, ਪ੍ਰਮਾਤਮਾ ਦੀ ਕਿਰਪਾ ਨਾਲ। ਆਪਾਂ ਲਾ ਦਿਆਂਗੇ, ਉਹ ਪਤਾ ਅਗਲੇ ਨੂੰ ਲੱਗ ਹੀ ਜਾਂਦਾ ਵੀ ਆਹ ਕੰਮ ਆ।
ਬਿਲਕੁਲ ਬਾਈ, ਹਨਾ। ਲਿਆ ਬਾਈ।
ਦੂਜੀ ਵਾਰ ਨੂੰ ਆਉਂਦਾ ਨਹੀਂ।
ਆਉਂਦਾ ਨਹੀਂ। ਲਿਆ ਬਾਈ, ਮਾੜਾ ਜਿਹਾ ਖੁੱਲ੍ਹ ਗਏ ਇਹਨੂੰ ਹਨਾ। ਥਣਾਂ ਥੁਣਾਂ ਬਾਈ ਦੀ ਇਹ ਵੀ ਬਹੁਤ ਸਾਫ਼ ਆ।
ਹਾਂ ਵੀਰੇ, ਚਵਾਈ ਚਵੂਈ ਨਾ ਇਹ ਵੀ ਬਸ ਨਾ ਤੂੰ ਆਖੇਂਗਾ ਜਿਹਦੇ ਜਾ ਵੜੀ, ਮਹੀਂ ਜਾ ਵੜੀ, ਗਾਂ ਨਹੀਂ।
ਬਿਲਕੁਲ ਬਾਈ, ਬਹੁਤ ਸੋਹਣੇ ਥਣ ਤੁਸੀਂ ਤੁਹਾਨੂੰ।
ਕ੍ਰਾਸ ਆ ਵੀਰੇ, ਜਰਸੀ ਦਾ ਕ੍ਰਾਸ ਆ।
ਹਾਂ। ਤੇ ਬਾਕੀ ਬਾਈ ਜੇ ਆਪਾਂ ਗੱਲ ਕਰੀਏ ਇਹਦਾ ਦੁੱਧ ਵੀ ਹਨਾ ਪੂਰਾ ਸੰਘਣਾ ਹੋਊਗਾ ਹਨਾ।
ਪੂਰਾ ਸੰਘਣਾ ਹੋਊਗਾ। ਹਾਂ।
ਤੇ ਊਂ ਚਵਾਈ ਚਵੂਈ ਨੂੰ ਕਿਵੇਂ ਆ ਬਾਈ?
ਚਵਾਈ ਚਵੂਈ ਦੀ ਸੀਲ ਠੰਡੀ।
ਜਮਾ ਕੂਨੀ।
ਬਿਨਾਂ ਨਿਆਣੇ ਤੋਂ ਭਲਾ ਬਹਿ ਜੀਂ ਯਾਰ, ਮੈਂ ਤੁਹਾਨੂੰ ਦੱਸੀ ਜਾਣਾ ਵੀ ਸੂਈਆਂ ਸਵਾਈਆਂ ਗਾਈਆਂ ਬਿਨਾਂ ਨਿਆਣੇ ਤੋਂ ਭਲਾ ਇਹਨੂੰ।
ਬਿਨਾਂ ਨਿਆਣੇ ਤੋਂ। ਆ ਤੁਸੀਂ ਇੱਥੋਂ ਇਹਦੇ ਥਣ ਵਗੈਰਾ।
ਭਲਾ ਬੱਚੇ ਨੂੰ ਵੀ ਥੱਲੇ ਬਹਾ।
ਇਹਦਾ ਹੁਣ ਕਿੰਨਾ ਦੁੱਧ ਬਾਈ ਆਪਾਂ ਚਵਾ
ਦੁੱਧ ਵੀਰੇ 12-11 ਮੰਨ ਕੇ ਅਗਲਾ ਆ ਜਾਵੇ।
12-11 ਮੰਨ ਕੇ।
15-16 ਆਪਾਂ ਨੂੰ ਦੱਸਿਆ ਜਾਂਦੀ ਇਹਦਾ ਵੀ ਚੋਇਆ।
ਠੀਕ ਆ ਬਾਈ। ਹਾਂ। ਤੇ ਇਹ 12-11 ਦੇ ਹਿਸਾਬ ਨਾਲ ਆਪਾਂ ਕਿੰਨੇ ਦੀ ਦੇਣੀ ਹੈ?
ਆਪਾਂ ਯਾਰ ਬਸ ਤੂੰ ਹਰਿੰਦਰ, ਬਸ ਤੂੰ ਮੁੱਲ ਨਾ ਤੂੰ ਵੇਖ ਅੱਜ, ਬਸ 41,000 ਦੀ ਦੇ ਦੇਣੀ, ਮੁੱਲ ਭਲਾ 50 ਕਰਾ।
ਸਿਰਫ 41,000 ਦੀ?
ਮੈਂ ਨਾ 41 ਦੀ ਯਾਰ, ਜਿਹੜਾ ਲੈ ਗਿਆ ਯਾਦ ਕਰੂ।
ਲਓ ਵੀ ਮਿੱਤਰੋ, 41,000 ਦੀ।
ਜੇ ਲੱਤ ਮਾਰ ਜੇ ਮੋੜ ਕੇ ਬੰਨ੍ਹ ਦੇਵੇ ਅਗਲਾ, 5-4 ਦਿਨ ਚੋ ਲੇ, ਫੋਨ ਕਰ ਦੇ ਬਾਈ ਲੱਤਾਂ ਮਾਰਦੀ ਆ, ਮੋੜ ਕੇ ਬਣਾਉਂਗਾ। ਉਹ ਗੱਲਾਂ ਨਹੀਂ ਤੇਰੀ ਵੀਡੀਓ 'ਚ ਕਹਿਤੀ ਜਿਹੜੀ ਇਹ ਲੱਤਾਂ ਮਾਰਦੀ ਹੋਵੇ।
ਐਦੂੰ ਵੱਡੀ ਹੁਣ ਹੋਰ ਕੋਈ ਗੱਲਬਾਤ ਨਹੀਂ।
ਪੰਜਾਂ ਚਾਰਾਂ ਦਾ ਚੋ ਲੇ। ਹਾਂ। ਇੰਨੀ ਗਾਰੰਟੀ ਹੈ ਇਹਦੀ।
ਸਿਰਫ 41,000 ਦੀ।
ਆਈਂ ਬਹਿ ਜਾ ਵੀਰੇ।
ਹਾਂ, ਇਹ ਬਰੀਡਾਂ ਦੀਆਂ ਬਾਈ ਗੱਲਾਂ ਹੁੰਦੀਆਂ ਹਨਾ। ਤੇ ਬਾਕੀ ਚੱਲ ਠੀਕ ਆ ਵੀ ਆਪਣੇ ਕੋਲੇ ਇਹਨੇ ਬੱਚੇ ਆ, ਇਹਦਾ ਪੂਰਾ ਹੋ ਗਿਆ ਤਾਂ ਥੋੜਾ ਬਹੁਤਾ
ਹਾਂ, ਵੀਡੀਓ ਬਣਾਈ ਵੀ ਮੇਰੀ ਮਰੇ ਬੱਚੇ ਦੀ ਮੂਹਰੇ ਜਿਵੇਂ ਪਿਆ ਹਾਂ, ਰੇਟ ਵੀਰੇ ਹੁਣ ਆਪਾਂ ਵੀ ਤੈਨੂੰ ਪਤਾ 50 ਵੱਟ ਲੈਂਦੇ ਹੁਣ ਜੇ ਕਢਾਉਣਾ ਹੋਵੇ, ਪਰ ਆਪਾਂ ਕਾਹਨੂੰ ਇਹ ਕੰਮ ਕਰੀਏ, ਪ੍ਰਮਾਤਮਾ ਤਾਂ ਵੇਂਹਦਾ ਉੱਤੇ।
ਰੇਟ ਘਟ ਗਿਆ, ਨਹੀਂ ਇਹਦਾ ਰੇਟ ਕੁਛ ਹੋਰ ਹੋਣਾ। ਹਾਂ ਬਾਈ, ਉਹ ਦੇਣਾ, ਬਾਕੀ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਹੋਇਆ ਬਾਈ ਹਨਾ। ਜੇ ਆਪਾਂ ਗੱਲਬਾਤ ਹਾਂ, ਗੱਲਬਾਤ ਕਰੀਏ ਬਾਈ ਆਪਾਂ ਹਨਾ ਅਗਲੀ ਦੀ ਬਾਈ ਹਨਾ।
ਆਪਾਂ ਨੂੰ ਕੰਮ ਕਰਨ ਦੀ ਇਹ ਲੋੜ ਹੀ ਨਹੀਂ।
ਪਹਿਲਾਂ ਤੁਸੀਂ ਇਹਦੀ ਲੈਂਥ ਚੈੱਕ ਕਰਕੇ ਦੇਖੋ ਬਾਈ।
ਪੂਰੀ ਵੱਡੀ ਵਹਿੜ ਆ ਵੀਰੇ।
ਸਕੰਜਿਆਂ ਦੇ ਹਿਸਾਬ ਨਾਲ ਬਾਈ ਕਿੰਨੀ ਵਾਰ ਖੜੀ ਆ ਹਨਾ।
ਪੂਰੀ ਆ, ਹਾਂ। ਹਾਂ ਹਾਂ।
ਤੇ ਇਹਦਾ ਬਾਈ ਸੂਆ?
ਸੂਆ ਵੀਰੇ ਇਹਦਾ ਦੂਜਾ ਹੈ।
ਠੀਕ ਆ ਬਾਈ।
ਫਾਰਮ ਦੀ ਵਹਿੜ ਹੈ।
ਠੀਕ ਆ ਬਾਈ।
ਤੇ ਦੂਜਾ ਸੂਆ ਹੈ। ਜਾਣੀ ਆਪਾਂ ਨੂੰ ਮਾਲਕਾਂ ਨੇ ਦੱਸਿਆ ਵੀ 23-24 ਕਿਲੋ ਮੈਂ ਪਹਿਲਾਂ ਦਾ ਦੁੱਧ ਇਹਦਾ ਚੋਇਆ ਹੈ ਹਾਂ, ਬਾਕੀ ਜਿਹੜੇ ਭੈਣ ਭਰਾ ਨੇ ਲੈਣੀ ਉਹਨੇ ਆਪਦੀ ਸਮਝ ਨਾਲ ਲੈਣੀ ਹੁੰਦੀ ਕਿੰਨਾ ਮੈਂ ਚੋ ਸਕਦਾ, ਕਿਉਂਕਿ ਆਪਣਾ ਸਾਰਾ ਮਾਲ ਹੀ ਖਰੀਦਿਆ ਹੁੰਦਾ ਵੀਰੇ, ਸਾਡੇ ਘਰ ਦਾ ਕੋਈ ਵੀ ਨਹੀਂ ਹੁੰਦਾ ਨਾ।
ਪਿਛਲੀ ਵਾਰੀ ਦਾ। ਠੀਕ ਆ ਬਾਈ, ਲਿਆ ਇਹਨੂੰ ਬੇਅੰਤ ਖੋਲੀ ਕਰਾਂ ਮਾੜਾ ਜਿਹਾ, ਆਪਾਂ ਤੁਹਾਨੂੰ ਇਹਦਾ ਸਿਸਟਮ ਦਿਖਾਉਣੇ ਆ। ਬੇਲ ਦੀ ਬਹੁਤ ਜ਼ਿਆਦਾ ਲੰਮੀ ਆ, ਤੁਸੀਂ ਚੈੱਕ ਕਰਕੇ ਦੇਖ ਵੀ ਲਓ। ਬਾਕੀ ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਤੁਹਾਨੂੰ ਜਦੋਂ ਤੁਰੂਗੀ ਨਾ ਗਾਂ ਦਿਖਾਵਾਂਗੇ। ਇਹ ਇੱਥੋਂ ਚੈੱਕ ਕਰੋ, ਬਹੁਤ ਸੋਹਣਾ ਅਡਰ ਆ ਬਾਈ। ਜਿਹੜੇ ਹਿਸਾਬ ਨਾਲ ਇਹਦਾ ਲੇਵਾ ਹੈਗਾ ਵਾ, ਦੁੱਧ ਦੀ ਗਵਾਹੀ
ਮੈਂ ਨਾ ਵੀਰੇ ਲੇਵਾ ਤਾਂ ਹਜੇ ਇਹਨੇ ਬਣਾਉਣਾ, ਹਜੇ ਲੇਵਾ ਕੀ ਹੈ ਇਹਦਾ।
ਹਾਂ, ਇਹ ਇੱਥੋਂ ਚੈੱਕ ਕਰੋ ਤੁਸੀਂ।
ਹਾਂ।
ਬਾਕੀ ਵੱਡੀ ਆ ਬਾਈ, ਹਨਾ?
ਪੂਰੀ ਪੂਰੀ ਵੱਡੀ ਲੰਮੀ ਲੰਮੀ ਵੀਰੇ ਪੂਰੀ
ਮਾਲਕਾਂ ਨੇ ਇਹਦਾ ਜਿਹੜਾ ਪਿਛਲੀ ਵਾਰੀ ਸੂਏ ਦਾ ਕੀ ਦੱਸਿਆ ਸੀ ਦੁੱਧ ਬਾਈ?
23-24 ਲੀਟਰ ਕਹਿੰਦੇ ਵੀਰੇ ਚੋਇਆ।
ਜਿਹੜਾ ਪਿਛਲੇ ਸੂਏ।
ਹਾਂ, ਬਾਕੀ ਅਗਲਾ ਕਿੰਨਾ ਮਰਜ਼ੀ ਮੰਨ ਲੇ, ਅਗਲਾ 25 ਮੰਨ ਲੇ ਜਾਂ 20 ਮੰਨ ਲੇ, 15 ਮੰਨ ਲੇ, ਅਗਲੇ ਨੇ ਆਪਦੀ ਸਮਝ ਨਾਲ ਲੈਣੀ ਹੈ ਨਾ।
ਗਾਂ ਵੱਡੀ ਆ ਬਾਈ। ਇਹਦਾ ਬਾਈ ਅੱਜ ਕੀ ਦੇਣ ਲੈਣਾ ਆਪਣਾ?
ਇਹਦਾ ਵੀਰੇ ਦੇਣ ਲੈਣ ਅੱਜ ਦਾ ਭਾਅ ਹੈਗਾ 72,000 ਰੁਪਇਆ, ਗੱਭਣ ਗੱਭਣ ਦਾ ਭਾਅ ਇਹਦਾ।
ਲਓ ਵੀ ਮਿੱਤਰੋ, ਗੱਭਣ ਗੱਭਣ ਦਾ 72,000 ਰੁਪਇਆ ਮੁੱਲ ਆ। ਗਾਂ ਜੇ ਸੂੰਦੀ ਆ ਕਿਉਂਕਿ
ਫੇਰ ਨਹੀਂ ਇਹ ਭਾਅ ਵੀਰੇ, ਹਜੇ ਇਰਾਦਾ ਤਾਂ ਹੈ ਨਹੀਂ ਸੀ ਵੀਡੀਓ ਪਾਉਣ ਦਾ, ਚੱਲ ਤੂੰ ਆਇਆ ਸੀ ਨਾਲ ਆਪਾਂ ਪਵਾ ਦੇ, ਨਹੀਂ ਤਾਂ ਸਵਾ ਕੇ ਮੇਰਾ ਇਰਾਦਾ ਸੀ ਵੇਚਣ ਦਾ ਵਹਿੜ ਨੂੰ, ਕਿਉਂਕਿ ਆਪਾਂ ਨੂੰ ਵਹਿੜ ਦੀ ਵਧੀਆ ਗਾਰੰਟੀ ਮਿਲੀ ਹੈ।
ਤਕਰੀਬਨ ਬਾਕੀ ਬਾਈ ਆਪਣੇ ਫਾਰਮ ਤੇ ਜੇ ਆਪਾਂ ਕਹਿ ਦਈਏ ਹਨਾ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਸੂਏ ਸਵਾਏ ਜਾਨਵਰ ਹੀ ਜ਼ਿਆਦਾ ਵੇਚਦੇ ਆ ਬਾਈ, ਹਨਾ?
ਵੀਰੇ, ਵੀਰੇ ਗਾਰੰਟੀ ਗਰੰਟੀ ਬਾਹਲੀ ਵਹਿੜ ਦੀ ਆਈ ਕਰਕੇ ਆਪਾਂ ਲੈ ਲਈ।
ਹਾਂ, ਬਾਕੀ ਆ ਸਾਊ ਸ਼ਰੀਫ ਆ, ਇੱਥੋਂ ਤੁਸੀਂ ਅਡਰ ਪੂਰੀ ਟੌਪ ਦੀ, ਹਜੇ ਢਿੱਲਾਂ ਵੀ ਪਈਆਂ
ਜੈਲੀ ਜੂਲੀ ਪੂਰੀ ਅੱਲਾ। ਬਾਈ। ਸੂਗੀ ਯਾਰ, ਇੰਨਾ ਲੇਵਾ, ਬਾਕੀ ਲੰਮੀ ਵੱਡੀ ਵਹਿੜ ਆ, ਹੋਰ ਕੋਲੇ ਹੁੰਦੀ ਤਾਂ 90 ਕਰਨਾ ਸੀ ਅਗਲੇ ਨੇ।
ਬੇਲ ਬੂਲ ਦੀ ਬਾਈ ਬਹੁਤ ਸੋਹਣੀ ਆ, ਬਰੀਡ ਦੇ ਵਿੱਚ ਚੰਗੀ ਆ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਵੀ ਲਓ। ਬਾਕੀ ਥਣ ਲੇਵਾ ਤੁਸੀਂ ਇੱਥੋਂ ਚੈੱਕ ਕਰ ਲਓ, ਹਜੇ ਦਿਨ ਲੈਂਦੀ ਆ। ਦਿਨ ਜੇ ਕੋਈ ਵੀ ਸੱਜਣ ਵਪਾਰੀ ਵੀ ਲੈ ਜਾਂਦਾ, ਉਹਨੂੰ ਵੀ ਚਾਰ ਪੈਸੇ ਇਹ ਛੱਡਦੀ ਆ, ਕਿਉਂਕਿ ਵਹਿੜ ਵੱਡੀ ਆ ਨਾ।
ਦੇ ਕੇ ਜਾਊ ਵੀਰੇ, ਉਹ ਨਹੀਂ ਗੱਲ ਕੋਈ।
ਹਾਂ ਬੇਅੰਤ, ਇੱਕ ਵਾਰ ਬਾਈ ਹਨਾ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦੀਂ ਸੱਜਣ।
ਵੀਰੇ ਮੋਬਾਈਲ ਨੰਬਰ ਹੈਗਾ 9914565058, 9914565058 ਜੀ। ਕਾਲੇ ਕੇ ਪਿੰਡ ਆ ਜੀ ਆਪਣਾ, ਬਾਘੇ ਪੁਰਾਣੇ ਦੇ ਨਾਲ, ਮੋਗਾ ਜ਼ਿਲ੍ਹਾ ਜੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਨਵਰ ਖਰੀਦਣਾ, ਗੱਲਬਾਤ ਕਰ ਲਿਓ, ਕਿਉਂਕਿ ਬਾਈ ਦੇ ਫਾਰਮ ਤੇ ਥੋੜੇ ਟਾਈਮਾਂ ਦੇ ਵਿੱਚ ਹੀ ਜਿਹੜੇ ਜਾਨਵਰ ਆ ਵੀਡੀਓ ਪਾਉਣ ਦੇ ਨਾਲ ਨਾਲ ਵਿਕ ਜਾਂਦੇ ਆ, ਕਿਉਂਕਿ ਬਾਈ ਦਾ ਸਾਫ ਸੁਥਰਾ ਕੰਮ ਆ।
ਨਾਂ ਬੇਅੰਤ ਸਿੰਘ ਆ ਜੀ।
ਵੀਡੀਓ ਨੂੰ ਸ਼ੇਅਰ ਕਰ ਦਿਓ, ਪਰ ਫਿਰ ਵੀ ਕਿਸੇ ਜਾਨਵਰ ਦੀ ਤਸੱਲੀ ਠੀਕ ਆ ਬਾਈ, ਤਾਂ ਬਾਈ ਦੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਕਰ ਸਕਦੇ ਹੋ।
ਚੋਣ ਚੂਣ ਮੋਟੇ ਹੋਣਗੇ ਵਧੀਆ।
ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।